Waheguru, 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 waheguru.
Diwali ਅਤੇ ਬੰਦੀ ਛੋੜ ਦਿਵਸ ਨੂੰ ਸਮਰਪਿਤ ਅੱਜ ਦੇ ਸਮਾਗਮ ਦੇ ਵਿੱਚ ਸਾਡੇ ਕੋਲ ਵਿਸ਼ੇਸ਼ ਤੌਰ ਤੇ ਪਹੁੰਚੇ Serve Humanity Serve God ਸੰਸਥਾ ਤੋਂ ਭਾਈ ਸਵਰਨਜੀਤ ਸਿੰਘ ਤੇ ਉਹਨਾਂ ਦੇ ਨਾਲ ਸਮੁੱਚੀ ਟੀਮ। ਪਹਿਲਾਂ ਤਾਂ ਮੈਂ ਪ੍ਰਬੰਧਕ ਕਮੇਟੀ ਵੱਲੋਂ ਆਪ ਸਭ ਨੂੰ ਜੀ ਆਇਆਂ ਕਹਿਣਾ ਤੇ ਨਾਲ ਹੀ ਮੈਂ ਧੰਨਵਾਦ ਕਰਦਾ ਇਸ ਸੰਸਥਾ ਦਾ, Serve Humanity Serve God, ਜਿਨ੍ਹਾਂ ਨੇ ਸਾਡੇ ਇਲਾਕੇ ਦੇ ਵਿੱਚ ਜਿਸ ਦਿਨ ਤੋਂ ਹੜ੍ਹ ਆਇਆ, ਉਸ ਦਿਨ ਤੋਂ ਭਾਰੀ ਸੇਵਾ ਨਿਭਾਈ ਹੈ। ਇਹਨਾਂ ਨੇ ਜਿਸ ਦਿਨ ਤੋਂ ਇਹ ਪਾਣੀ ਆਇਆ, ਉਸ ਦਿਨ ਤੋਂ ਪਹਿਲਾਂ ਤਾਂ ਜਿਹੜੇ ਲੋਕ ਘਰਾਂ ਦੇ ਵਿੱਚ ਫਸੇ ਹੋਏ ਸੀ, ਉਹਨਾਂ ਨੂੰ ਘਰਾਂ ਤੋਂ ਬਾਹਰ ਸੁਰੱਖਿਅਤ ਥਾਵਾਂ ਤੇ ਲੈ ਕੇ ਆਉਣ ਦੀ ਸੇਵਾ ਕੀਤੀ ਔਰ ਉਸ ਤੋਂ ਬਾਅਦ ਦਵਾਈਆਂ ਦਾ ਲੰਗਰ, ਜਿਨ੍ਹਾਂ ਵੀਰਾਂ ਦੇ ਕੋਈ ਬਿਜਲੀ ਦੇ ਚੱਲਣ ਵਾਲਾ ਸਮਾਨ ਖਰਾਬ ਹੋਇਆ ਸੀ, ਉਹਨਾਂ ਨੂੰ ਉਹ ਦਿੱਤੇ, ਫਰਨੀਚਰ ਦਿੱਤਾ ਗਿਆ, ਹੋਰ ਘਰਾਂ ਦੀਆਂ ਜ਼ਰੂਰੀ ਵਸਤਾਂ ਦੀ ਸੇਵਾ ਇਹਨਾਂ ਨੇ ਕੀਤੀ, ਦਵਾਈਆਂ ਦੀ ਸੇਵਾ ਕੀਤੀ। ਜਿਹੜੇ ਮਕਾਨ ਖਰਾਬ ਹੋ ਰਹੇ ਆ, ਕੋਲ ਮਕਾਨਾਂ ਦੀ ਵੀ ਗੱਲ ਇਹਨਾਂ ਨਹੀਂ ਰੱਖੀ। ਮੈਂ ਸਮੁੱਚੇ ਇਲਾਕੇ ਵੱਲੋਂ Serve Humanity Serve God Charitable Trust Kharar ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਪ੍ਰਮਾਤਮਾ ਦੇ ਅੱਗੇ ਅਰਦਾਸ ਵੀ ਕਰਦਾ ਕਿ ਇਹ ਟਰੱਸਟ ਇਸੇ ਤਰ੍ਹਾਂ ਮਨੁੱਖਤਾ ਦੀ ਸੇਵਾ ਕਰਦੇ ਰਹਿਣ। ਅੱਜ ਸਾਡੇ ਕੋਲ ਆਏ ਆ ਸਾਡੇ ਸਕੂਲ ਦੇ ਵਿੱਚ, ਅਸੀਂ ਬੜੇ ਭਾਗਾਂ ਵਾਲੇ ਹਾਂ। ਕਿਉਂ ਸਕੂਲ ਦੇ ਵਿੱਚ ਬੱਚੇ ਸਿੱਖਿਆ ਲੈਣ ਆਉਂਦੇ ਆ ਤੇ ਇਹ ਵੀ ਇੱਕ ਸਿੱਖਿਆ ਹੀ ਹੈ ਕਿ ਜੇ ਸਾਡੇ ਕੋਲ ਕੋਈ ਗੁੱਡ ਪਰਸਨੈਲਿਟੀ ਆਉਂਦੀ ਹੈ, ਜਿਹੜੇ ਸਮਾਜ ਦੇ ਲਈ ਕੁਝ ਕਰ ਰਹੇ ਆ, ਤਾਂ ਸਾਡੇ ਬੱਚਿਆਂ ਦੇ ਵਿੱਚ ਵੀ ਮਨੁੱਖਤਾ ਦਾ ਗੁਣ ਪੈਦਾ ਹੋਵੇ। ਦੇਖੋ, Serve Humanity Serve God ਇਹ ਸੰਸਥਾ ਉਹਨਾਂ ਲੋਕਾਂ ਦੀ ਸੇਵਾ ਕਰ ਰਹੀ ਹੈ ਜਿਨ੍ਹਾਂ ਦੀ ਰੀੜ੍ਹ ਦੀ ਹੱਡੀ 'ਚ ਨੁਕਸ ਹੈ, ਜਿਨ੍ਹਾਂ ਤੋਂ ਚੱਲਿਆ ਨਹੀਂ ਜਾ ਰਿਹਾ, ਜਿਹੜੇ ਮੰਜਿਆਂ ਤੇ ਪਏ ਆ। ਇਹਨਾਂ ਦਾ ਜਿਹੜਾ ਚੈਰੀਟੇਬਲ ਟਰੱਸਟ ਆ, ਉਹ ਉਹਨਾਂ ਲੋਕਾਂ ਦੀ ਸੇਵਾ ਕਰ ਰਿਹਾ ਜਿਨ੍ਹਾਂ ਦੇ ਘਰ ਦੇ ਵੀ ਕਈ ਵਾਰੀ ਕਹਿੰਦੇ ਵੀ ਸਾਡੇ ਕੋਲ ਸੰਭਾਲ ਨਹੀਂ ਹੁੰਦੀ, ਉਹਨਾਂ ਨੂੰ ਵੀ ਘਰ ਤੋਂ ਚੁੱਕ ਕੇ ਲਿਜਾ ਕੇ ਆਪਣੇ ਕੋਲ ਰੱਖ ਕੇ ਸੇਵਾ ਕਰ ਰਿਹਾ। ਬੜੀ ਵੱਡੀ ਸੇਵਾ ਹੈ ਤੇ ਮੈਂ ਉਮੀਦ ਕਰਦਾ ਕਿ ਸਾਡੇ ਵੀ ਬੱਚਿਆਂ ਨੂੰ ਅੱਜ ਸੇਵਾ ਦੀ ਭਾਵਨਾ ਦਾ ਗੁਣ ਜਿਹੜਾ ਹੈ, ਉਹ ਇਹਨਾਂ ਕੋਲੋਂ ਮਿਲੂਗਾ। ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਧੰਨਵਾਦ ਜੀ।